ਭਾਵੇਂ ਜ਼ਿਆਦਾ ਸਮਝ ਨਹੀਂ ਆ ਰਹੀ ਸੀ, ਪਰ ਪਾਠ ਸੁਣ ਕੇ ਬਹੁਤ ਆਨੰਦ ਮਹਿਸੂਸ ਹੁੰਦਾ ਸੀ।
ਥੋੜਾ ਖਾਇਆ ਤੂੰ ਬਖਸ਼ਿਸ਼ ਅਗਲਾ, ਨਿਤ ਦੇਵਹਿ ਚੜ੍ਹੈ ਸਵਾਇਆ।
ਦੇਵਪੁਰੀ ਮੈਂ ਗਇਓ, ਆਪ ਪਰਮੇਸ਼ਵਰ ਭਾਇਓ। ਹਰ ਸਿੰਘਾਸਨ ਦਿਓ, ਸ੍ਰੀ ਗੁਰ ਤੈ ਬੈਠਾਇਓ। ਰਹੈਸ ਕੀਓ ਸੁਰ ਦੇਵ, ਤੋਹਿ ਜਸ ਜੈ ਜੈ ਜੰਪੈ। ਅਸੁਰ ਗੇ ਤੇ ਭਾਗ, ਪਾਪ ਤਿਨ ਭੀਤਰ ਕੰਪੈ। ਕਾਟੇ ਸੋ ਪਾਪ ਤਿਨ ਨਰੋਂ ਕੇ, ਗੁਰ ਰਾਮਦਾਸ ਜਿਨ ਪਾਇਓ। ਛਤਰ ਸਿੰਘਾਸਨ ਪ੍ਰਿਥਮੀ, ਗੁਰ ਅਰਜਨ ਕਾ ਦੇ ਆਇਓ।
ਬਲਕਾਰ ਸਿੰਘ ਜੀ, ਗੁਰੂ ਗ੍ਰੰਥ ਸਾਹਿਬ ਜੀ ਦੇ ਆਉਣ ਤੋਂ ਬਾਅਦ ਜੋ ਪਾਠ ਹੋ ਰਿਹਾ ਸੀ, ਇਹ ਕਿਹੜੀ ਗੁਰਬਾਣੀ ਹੈ?
ਮੋਹਕਮ ਸਿੰਘ, ਇਹ ਸਵਈਏ ਦਾ ਪਾਠ ਹੈ, ਜੋ ਕਿ ਮਰਿਆਦਾ ਅਨੁਸਾਰ ਬਹੁਤ ਪੁਰਾਣੇ ਸਮੇਂ ਤੋਂ ਪੜ੍ਹਿਆ ਜਾ ਰਿਹਾ ਹੈ।
ਅੱਛਾ ਜੀ, ਇਹ ਪਾਠ ਗੁਰੂ ਗ੍ਰੰਥ ਸਾਹਿਬ ਵਿੱਚ ਕਿਹੜੇ ਅੰਗ ਉੱਪਰ ਹੈ? ਸੁਣ ਕੇ ਬਹੁਤ ਆਨੰਦ ਆਉਂਦਾ ਹੈ।
ਬਿਲਕੁਲ, ਇਹ ਗੁਰਬਾਣੀ, ਜਿਸ ਨੂੰ ਕਿ ਭੱਟਾਂ ਦੇ ਸਵਈਏ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਅੰਦਰ ਅੰਗ 1385 ਤੋਂ 99 ਉੱਤੇ ਸਵਈਏ ਸ੍ਰੀ ਮੁਖਬਾਕ ਮਹੱਲਾ ਪਹਿਲਾ ਤੇ ਸੁਭਾਇਮਾਨ ਹਨ ਅਤੇ ਭੱਟਾਂ ਦੇ ਰਚਿਤ ਸਵਈਏ ਮਹੱਲੇ ਪਹਿਲੇ ਕੇ, ਦੂਜੇ ਕੇ, ਤੀਜੇ ਕੇ, ਚੌਥੇ ਕੇ ਅਤੇ ਪੰਜਵੇਂ ਕੇ ਪੰਨਾ 1599 ਤੋਂ 1409 ਉੱਤੇ ਸੁਭਾਇਮਾਨ ਹਨ।
ਭਾਵੇਂ ਜ਼ਿਆਦਾ ਸਮਝ ਨਹੀਂ ਆ ਰਹੀ ਸੀ, ਪਰ ਪਾਠ ਸੁਣ ਕੇ ਬਹੁਤ ਆਨੰਦ ਮਹਿਸੂਸ ਹੁੰਦਾ ਸੀ।
ਬਿਲਕੁਲ, ਜਿਹੜੇ ਭੱਟਾਂ ਨੇ ਆਪਣੇ ਨੇਤਰਾਂ ਨਾਲ ਸਤਿਗੁਰਾਂ ਦੇ ਪਾਵਨ ਦਰਸ਼ਨ ਕੀਤੇ ਹੋਣ, ਉਹਨਾਂ ਦੀ ਸ਼ਬਦਾਵਲੀ ਸਮਝਣੀ ਕੋਈ ਸੌਖੀ ਗੱਲ ਨਹੀਂ ਹੋਵੇਗੀ।
ਕੁੱਲ ਕਿੰਨੇ ਭੱਟ ਸਾਹਿਬਾਨ ਸਨ ਅਤੇ ਕਿੰਨੇ ਕਿੰਨੇ ਸਵਈਏ ਹਨ?
ਇਸ ਬਾਰੇ ਵਿਦਵਾਨਾਂ ਦੇ ਵੱਖਰੇ ਵੱਖਰੇ ਕਿਆਸੇ ਹਨ, ਪਰ ਅਖੀਰਲੇ ਨਿਰਣੇ ਭਾਈ ਸਾਹਿਬ ਸਿੰਘ ਅਨੁਸਾਰ ਭੱਟਾਂ ਦੀ ਗਿਣਤੀ 11 ਹੈ।
ਪਰ ਇਹ ਫਰਕ ਕਿਉਂ?
ਉਦਾਹਰਨ ਵਜੋਂ, ਕੁਝ ਵਿਦਵਾਨਾਂ ਨੇ ਕਲ ਅਤੇ ਕਲ ਸਹਾਰ ਨੂੰ ਦੋ ਮੰਨਿਆ ਹੈ, ਜਦ ਕਿ ਪ੍ਰੋਫੈਸਰ ਸਾਹਿਬ ਸਿੰਘ ਨੇ ਇਹਨਾਂ ਨੂੰ ਅੰਕਾਵਲੀ ਦੇ ਆਧਾਰ ਤੇ ਇੱਕ ਮੰਨਿਆ ਹੈ।
ਉਹ ਅੱਛਾ।
ਆਮ ਤੌਰ ਤੇ ਜਿੱਥੇ ਜਿੱਥੇ ਵੀ ਕਵੀ ਬਦਲਿਆ ਹੈ ਜਾਂ ਸਵਈਏ ਦੀ ਚਾਲ ਬਦਲਦੀ ਹੈ, ਉੱਥੇ ਅੰਕ ਬਦਲਦਾ ਹੈ।
ਠੀਕ ਹੈ, ਫਿਰ ਇਸੇ ਨਿਸ਼ਾਨੀ ਉੱਤੇ ਹੀ ਕਲ ਤੇ ਕਲ ਸਹਾਰ ਨੂੰ ਇੱਕ ਭੱਟ ਮੰਨਿਆ ਗਿਆ ਹੋਵੇਗਾ। ਇਹ ਕੁੱਲ ਕਿੰਨੇ ਸਵਈਏ ਹਨ?
123 ਸਵਈਏ।
ਆਪ ਜੀ ਨੂੰ 11 ਭੱਟਾਂ ਦੇ ਨਾਮ ਵੀ ਕੰਠ ਹਨ?
ਕਲ, ਜਲਪ, ਕੀਰਤ, ਭਿੱਖੇ ਕੇ, ਸੱਲ, ਭਲ, ਗਯੰਦ, ਬਲ, ਸੋਰਠੇ, ਮਥੁਰਾ ਅਤੇ ਹਰਬੰਸ।
ਜੋ ਗੁਰਸਿੱਖ ਸਵਈਏ ਪੜ੍ਹ ਰਹੇ ਸਨ, ਇਹਨਾਂ ਨੇ ਲੱਗਦਾ ਕੰਠ ਕੀਤੇ ਹੋਏ ਹਨ।
ਬਿਲਕੁਲ, ਇੱਥੇ ਇਹ ਪਾਠ ਉਹੀ ਕਰ ਸਕਦਾ ਹੈ ਜਿਸ ਨੂੰ ਕੰਠ ਹੋਵੇ। ਇਹ ਹਰ ਰੋਜ਼ ਲੜੀਵਾਰ ਉਸਤਤ ਚੱਲਦੀ ਹੈ ਅਤੇ ਅਖੀਰ ਵਿੱਚ ਹਮ ਅਵਗਣ ਭਰੇ ਵਾਲਾ ਸਵਈਆ ਪਦ ਪੜ੍ਹ ਕੇ ਹੁਕਮਨਾਮਾ ਲਿਆ ਜਾਂਦਾ ਹੈ।
ਬਹੁਤ ਮਿਹਰਬਾਨੀ ਜੀ। ਗੁਰੂ ਸਾਹਿਬ ਕਿਰਪਾ ਕਰਨ, ਜਲਦੀ ਹੀ ਇਸ ਆਨੰਦਮਈ ਬਾਣੀ ਦਾ ਅਭਿਆਸ ਕਰਦੇ ਹਾਂ, ਤਾਂ ਜੋ ਕਿ ਸੰਗਤ ਵਿੱਚ ਬੈਠ ਕੇ ਗੁਰੂ ਸਾਹਿਬ ਦੀ ਉਪਮਾ ਸਰਵਣ ਕਰ ਸਕੀਏ।